Audio Jungle.
Mansa police ਵੱਲੋਂ ਨਾਕਾਬੰਦੀ ਦੌਰਾਨ ਇੱਕ ਮਹਿਲਾ ਸਮੇਤ ਉਸਦੇ ਸਾਥੀ ਵਿਅਕਤੀ ਤੋਂ 2 ਲੱਖ ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ ਹੈ। ਐਸਐਸਪੀ ਮਨਧੀਰ ਸਿੰਘ ਨੇ ਦੱਸਿਆ ਕਿ ਬੋਹਾ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਇੱਕ ਏਸੈਂਟ ਗੱਡੀ ਰੋਕੀ ਤਾਂ ਉਸ ਵਿੱਚ ਸਵਾਰ ਇੱਕ ਮਹਿਲਾ ਤੇ ਉਸਦੇ ਸਾਥੀ ਤੋਂ ਦੋ ਬੋਰੇ ਨਸ਼ੀਲੀਆਂ ਗੋਲੀਆਂ ਦੇ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ ਹੈ। ਮਾਨਸਾ ਤੋਂ arry tv ਲਈ ਮਨੀਸ਼ ਸ਼ਰਮਾ।
ਹਾਂ ਬਾਈ, ਕੀ ਨਾਮ ਹੈ ਤੇਰਾ?
ਨਿਰਮਲ ਸਿੰਘ।
ਤੈਨੂੰ ਮਾਨਸਾ ਪੁਲਿਸ ਨੇ ਫੜਿਆ, ਕੀ ਮਾਮਲਾ ਹੈ?
ਮਾਮਲਾ ਕੋਈ ਨਹੀਂ, ਅਸੀਂ ਆਉਂਦੇ ਸੀਗੇ।
ਅੱਛਾ।
ਉੱਥੇ ਨਾਕਾ ਲੱਗੇ ਖੜ੍ਹੇ ਸੀਗੇ।
ਕਿਉਂ ਫੜਿਆ?
ਸਾਡੇ ਕੋਲ ਸਮਾਨ
ਕੀ ਸੀਗਾ?
ਗੋਲੀਆਂ।
ਕਿੱਥੋਂ ਲੈ ਕੇ ਆਏ ਸੀ? ਕਿੰਨੀਆਂ ਗੋਲੀਆਂ ਸੀ?
ਰਾਜਗੜ੍ਹ ਤੋਂ।
ਕਿੰਨੀਆਂ ਗੋਲੀਆਂ ਸੀ?
160 60 ਕਿਲੋ ਡੱਬੇ।
ਕਿੰਨੀ ਦੇਰ ਤੋਂ ਕੰਮ ਕਰ ਰਹੇ?
ਦੂਜਾ ਗੇੜਾ ਜੀ।
ਕਿੰਨੇ ਦਾ ਵਿਕਦਾ ਸੀ ਇੱਕ ਪੱਤਾ?
150।
ਲਿਆਂਦਾ ਕਿੰਨੇ ਦਾ ਸੀ?
ਕਿੰਨੇ ਦਾ ਲਿਆਉਂਦੇ ਸੀ? ਬੀਬੀ, ਕੀ ਨਾਮ ਹੈ ਤੇਰਾ?
ਗੋਲੀਆਂ ਕਿੱਥੇ ਹੋਏ ਜੀ, ਪਤਾ ਨਹੀਂ ਜੀ ਮੈਨੂੰ।
ਕਿਵੇਂ ਲੈ ਗਏ ਤੁਮ ਨਾਲ?
ਪਤਾ ਨਹੀਂ ਜੀ ਮੈਨੂੰ।
ਨਹੀਂ, ਗੋਲੀਆਂ ਲੈਣ ਗਏ ਸੀ, ਕੁਛ ਤਾਂ ਕਹਿ ਕੇ ਲੈ ਗਏ ਹੋਣਾ ਨਾਲ। ਕੋਈ ਪਛਤਾਵਾ ਹੈ?
ਮੇਰਾ ਫਰੈਂਡ ਆ ਜੀ, ਮੈਨੂੰ ਕੋਈ
ਕੋਈ ਪਛਤਾਵਾ ਨਹੀਂ?
ਪਛਤਾਵਾ ਹੈਗਾ ਵੀ ਹੈ ਜੀ, ਬਸ ਕੋਈ ਹੋ ਗਿਆ।
ਸਰ, ਕੀ ਮਾਮਲਾ ਹੈ ਤੇ ਕਿੰਨੇ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਫੜੇ ਗਏ ਆ?
ਕੱਲ੍ਹ ਸ਼ਾਮੀ ਤਕਰੀਬਨ 4 ਵਜੇ ਬੋਹਾ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ। ਇਹ ਨਾਕਾਬੰਦੀ ਡਰੇਨ ਪੁਲ, ਪਿੰਡ ਗਾਮੀਵਾਲ ਬੋਹਾ, ਉੱਥੇ ਸਾਡੀ ਨਾਕਾ ਟੀਮ ਦੇ ਇੰਚਾਰਜ ਏਐਸਆਈ ਅਮਰੀਕ ਸਿੰਘ, ਨਾਲ Gamdoor Singh ASI, head constable Kuldeep Singh, constable Jagir Singh, lady constable Veerpal Kaur ਤੇ ਪੀਐਚਡੀ ਗਿੰਦਰ ਸਿੰਘ, ਇਹਨਾਂ ਵੱਲੋਂ ਇੱਕ ਨਾਕਾ ਲਗਾਇਆ ਗਿਆ ਸੀ ਅਤੇ ਇਹਨਾਂ ਨੇ ਜਦੋਂ ਨਾਕੇ ਦੌਰਾਨ ਇੱਕ ਗੱਡੀ ਜਿਹਦਾ ਨੰਬਰ 1224 ਐਸੈਂਟ ਸੀਗੀ, ਇਹ ਰਤੀਆ ਸਾਈਡ ਵੱਲੋਂ ਆ ਰਹੀ ਸੀ ਔਰ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਇਹਦੇ ਵਿੱਚ ਇੱਕ ਮੇਲ ਮੈਂਬਰ ਸੀ, ਇੱਕ ਫੀਮੇਲ ਸੀ। ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜਾ ਡਰਾਈਵਰ ਜੋ ਗੱਡੀ ਚਲਾ ਰਿਹਾ ਸੀ, ਮੇਲ ਸੀ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡੀ ਜਿਹੜੀ ਮੌਕੇ 'ਤੇ ਤੈਨਾਤ ਪਾਰਟੀ ਨੇ ਉਹਨੂੰ ਤੁਰੰਤ ਕਾਬੂ ਕਰ ਲਿਆ। ਅਤੇ ਉਸ ਦੌਰਾਨ ਉਸ ਤੋਂ ਬਾਅਦ ਜਦੋਂ ਅਸੀਂ ਕਾਰ ਦੀ ਚੈਕਿੰਗ ਕੀਤੀ ਗਈ ਪੁਲਿਸ ਪਾਰਟੀ ਵੱਲੋਂ ਤੇ ਪਾਇਆ ਗਿਆ ਵੀ ਇਹਦੇ ਵਿੱਚ ਦੋ ਬੋਰੇ ਸਨ, ਗੱਟੇ ਸਨ, ਜਿਹਦੇ ਵਿੱਚ ਇੱਕ ਵਿੱਚ ਐਲਪਰਾਜ਼ੋਲਮ 0.5 mg ਦੀਆਂ ਟੋਟਲ ਗੋਲੀਆਂ 1,06,800 ਇਹਦੇ ਵਿੱਚ ਸੀ ਅਤੇ ਦੂਜੇ ਗੱਟੇ ਦੇ ਵਿੱਚ ਕੈਲਵੀਡੋਲ, ਇਹ ਇਹਨਾਂ ਦੀ ਮਾਤਰਾ ਟੋਟਲ 30,500 ਗੋਲੀ ਦੂਜੇ ਵਿੱਚ ਸੀ। ਟੋਟਲ ਗੋਲੀਆਂ ਜਿਹੜੀਆਂ ਅਸੀਂ ਪ੍ਰਾਪਤ ਕੀਤੀਆਂ ਹਨ ਉਹ ਹਨ 1,37,300। FIR ਇਹਨਾਂ ਦੇ ਅਗੇਂਸਟ ਜਿਹੜਾ ਹੈਗਾ ਲੌਜ ਕਰ ਦਿੱਤੀ ਗਈ ਹੈ ਅੰਡਰ ਰੈਲੇਵੈਂਟ ਸੈਕਸ਼ਨ ਦੇ ਵਿੱਚ। ਜਿਹੜੀਆਂ ਗੋਲੀਆਂ ਜਿਹੜੀਆਂ ਸੀਗੀਆਂ, ਇਹ ਇੱਕ ਰਕੇਸ਼ ਰਾਮ ਨਾਮੀ ਵਿਅਕਤੀ ਹੈਗਾ, ਸਿਵਾਨੀ ਕਸਬਾ, ਰਾਮਗੜ੍ਹ, ਡਿਸਟ੍ਰਿਕਟ ਹਿਸਾਰ, ਇੱਥੋਂ ਇਹ ਲੈ ਕੇ ਆਏ ਸੀਗੇ। ਇਹ ਵਿਅਕਤੀ ਦਾ ਮੋਬਾਈਲ ਨੰਬਰ ਵਗੈਰਾ ਅਸੀਂ ਲੈ ਰਹੇ ਹਾਂ, ਸਾਰਾ ਕੁਛ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿੱਥੋਂ ਫਰਦਰ ਕਿੱਥੋਂ ਲੈ ਕੇ ਆਇਆ। ਇਹ ਨਾਲ ਇਹਨਾਂ ਦਾ ਸੌਦਾ ਤਕਰੀਬਨ 1.25 ਲੱਖ ਰੁਪਏ ਵਿੱਚ ਹੋਇਆ ਸੀ। 80,000 ਰੁਪਈਆ ਜਿਹੜਾ ਹੈਗਾ, ਜਿਹਨੂੰ ਅਸੀਂ ਕਾਬੂ ਕੀਤਾ ਹੈ, ਉਹ 80,000 ਰੁਪਈਆ ਜਿਹੜਾ ਹੈਗਾ ਉਹਨੇ ਐਡਵਾਂਸ ਦੇ ਦਿੱਤਾ ਸੀ ਤਾਂ ਬਾਕੀ ਰਕਮ ਹਲੇ ਪੈਂਡਿੰਗ ਸੀ। ਅਤੇ ਇਹ ਜਿਹੜੇ ਵਿਅਕਤੀ ਸੀ ਜਿਨ੍ਹਾਂ ਪਾਸੋਂ ਰਿਕਵਰੀ ਹੋਈ ਹੈ, ਤਕਰੀਬਨ ਜੋ ਵੀ ਗੋਲੀਆਂ ਇਹਨਾਂ ਕੋਲ ਪ੍ਰਾਪਤ ਹੋਈਆਂ, ਡਬਲ ਰੇਟ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਜਾਂ ਜਿਹੜੇ ਲੋੜਵੰਦ ਹੋਰ ਹੈਗੇ ਨੇ ਨਸ਼ੇੜੀ, ਉਹਨਾਂ ਨੂੰ ਇਹ ਡਬਲ ਦੇ ਰੇਟ ਦੇ ਵਿੱਚ ਵੇਚਦੇ ਸਨ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਤੇ ਇਹਨਾਂ ਦੀ ਕੀਮਤ ਕਿੰਨੀ ਹੈ ਕੁੱਲ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈ, ਇਹ ਜਿਹੜਾ ਹੈਗਾ ਨਿਰਮਲ ਸਿੰਘ ਜਿਹਨੂੰ ਅਸੀਂ ਕਾਬੂ ਕੀਤਾ ਹੈ, 2011-12 ਦੇ ਵਿੱਚ PS ਦਾਖਾ ਦੇ ਵਿੱਚ ਇਹਦੇ ਖਿਲਾਫ 20 ਕਿਲੋ ਭੁੱਕੀ ਦਾ ਪਰਚਾ ਰਜਿਸਟਰ ਹੋਇਆ ਸੀ, ਲੇਕਿਨ ਇਹਦੇ ਦੱਸਣ ਮੁਤਾਬਕ ਇਹ ਉਹਦੇ ਵਿੱਚੋਂ ਬਰੀ ਹੋ ਚੁੱਕਾ ਹੈ।
ਤੇ ਗੋਲੀਆਂ ਦੀ ਕੀਮਤ ਕੁੱਲ ਕਿੰਨੀ ਹੈ?
ਗੋਲੀਆਂ ਦੀ ਕੀਮਤ ਅਸੀਂ ਅਸੈਸ ਕਰਨੀ ਹੈ ਹਾਲੇ, ਕਿਉਂਕਿ ਇਹ ਉਹਨਾਂ 'ਤੇ MRP ਲਿਖਿਆ ਹੋਇਆ ਔਰ ਪਰ ਜੋ ਪੱਤੇ ਦੇ ਉੱਤੇ ਤਕਰੀਬਨ ਇੱਕ ਪੱਤਾ 23 ਰੁਪਏ ਦਾ ਹੈਗਾ, ਇੱਕ ਪੱਤਾ 127 ਰੁਪਏ ਦਾ ਹੈਗਾ ਇਸ ਤਰੀਕੇ ਦਾ।